ਦੇਵ ਕਬੀਰ ਤ੍ਰਿਲੋਚਨ ਸਦਨਾ ਸੈਨ ਤਰੈ। ਇਹ ਉਹ ਸ਼ਖਸ ਨੇ, ਇਹ ਉਹ ਮਹਾਪੁਰਸ਼ ਨੇ ਜਿਨ੍ਹਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਸੰਗਤ ਕੀਤੀ। ਗੁਰੂ ਪਿਆਰਿਓ, ਸਤਿਗੁਰੂ ਤ੍ਰਿਲੋਚਨ ਮਹਾਰਾਜ ਜੀ ਤੇ ਉਹਨਾਂ ਦੇ ਘਰ ਦੇ ਵਿੱਚ ਬੈਠੇ ਨੇ ਤੇ ਮਾਤਾ ਜੀ ਨੇ ਸਤਿਗੁਰੂ ਤ੍ਰਿਲੋਚਨ ਮਹਾਰਾਜ ਜੀ ਨੂੰ ਆਖਿਆ ਕਿ ਸਵਾਮੀ ਜੀ, ਘਰ ਦੇ ਵਿੱਚ ਬੜੀ ਔਂਦਕ ਜਾਂਦਕ ਲੱਗੀ ਰਹਿੰਦੀ ਹੈ, ਸੰਤ ਮਹਾਪੁਰਸ਼ ਤੁਹਾਡੇ ਮਿੱਤਰ ਆਏ ਰਹਿੰਦੇ ਨੇ ਤੇ ਘਰ ਦੇ ਵਿੱਚ ਕੰਮ ਜਿਹੜਾ ਉਹ ਬੜਾ ਪੈ ਜਾਂਦਾ ਏ ਤੇ ਮੈਂ ਇਕੱਲੀ ਇੰਨਾ ਕੰਮ ਕਰ ਨਹੀਂ ਸਕਦੀ, ਕਿਉਂ ਨਾ ਆਪਾਂ ਕੋਈ ਕੰਮ ਵਾਲਾ ਰੱਖ ਲਈਏ। ਤੇ ਸਤਿਗੁਰੂ ਨਾਮਦੇਵ ਜੀ ਮਹਾਰਾਜ ਨੇ ਆਖਿਆ ਕਿ ਠੀਕ ਹੈ ਭਾਈ, ਜਦੋਂ ਕੋਈ ਨੇਕ ਸੁਭਾਅ ਵਾਲਾ, ਕੋਈ ਚੰਗੀ ਬਿਰਤੀ ਵਾਲਾ, ਕੋਈ ਚੰਗਾ ਵਿਅਕਤੀ ਮਿਲ ਗਿਆ ਕੰਮ ਲਈ ਤਾਂ ਆਪਾਂ ਜ਼ਰੂਰ ਰੱਖ ਲਵਾਂਗੇ। ਗੁਰੂ ਪਿਆਰਿਓ, ਥੋੜੇ ਦਿਨ ਲੰਘੇ ਤੇ ਸਤਿਗੁਰੂ ਨਾਮਦੇਵ ਜੀ ਮਹਾਰਾਜ ਕਿਤੇ ਜਾ ਰਹੇ ਨੇ ਤੇ ਰਾਸਤੇ ਦੇ ਵਿੱਚ ਬੜੀ ਹੀ ਇੱਕ ਸਾਦੀ ਜਿਹੀ ਬਿਰਤੀ ਵਾਲਾ, ਇੱਕ ਸਾਦੇ ਜਿਹੇ ਲਿਬਾਸ ਵਾਲਾ, ਪਰ ਚਿਹਰੇ ਤੇ ਬੜਾ ਨੂਰ ਹੈ, ਇੱਕ ਇਨਸਾਨ ਟੱਕਰਿਆ ਸਤਿਗੁਰੂ ਤ੍ਰਿਲੋਚਨ ਮਹਾਰਾਜ ਜੀ ਨੂੰ। ਤੇ ਉਹਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮਹਾਂਪੁਰਸ਼ ਜੀ, ਮੈਨੂੰ ਕੰਮ ਦੀ ਲੋੜ ਹੈ, ਮੈਂ ਕੰਮ ਕਰਨਾ ਹੈ, ਕੰਮ ਮਿਲ ਸਕਦਾ ਹੈ? ਤੇ ਸਤਿਗੁਰੂ ਤ੍ਰਿਲੋਚਨ ਮਹਾਰਾਜ ਜੀ ਨੇ ਉਸ ਪੁਰਸ਼ ਨੂੰ ਆਖਿਆ ਕਿ ਠੀਕ ਹੈ ਭਾਈ, ਕੰਮ ਤਾਂ ਮੈਂ ਤੈਨੂੰ ਦੇ ਦਿਆਂਗਾ, ਕੰਮ ਮਿਲ ਜਾਏਗਾ, ਪਰ ਤੁਸੀਂ ਇਹ ਦੱਸੋ ਕਿ ਤੁਸੀਂ ਮਿਹਨਤ ਕਿੰਨੀ ਲਓਗੇ, ਦਿਹਾੜੀ ਕਿੰਨੀ ਲਓਗੇ, ਤੁਸੀਂ ਪੈਸੇ ਕਿੰਨੇ ਲਓਗੇ? ਤੇ ਉਸ ਇਨਸਾਨ ਨੇ ਕਿਹਾ, ਕਹਿੰਦਾ ਜੀ ਕਿ ਪੈਸਿਆਂ ਦੀ ਮੈਨੂੰ ਲੋੜ ਨਹੀਂ ਹੈ, ਮੈਨੂੰ ਦੋ ਵਕਤ ਦਾ ਖਾਣਾ ਦੇ ਦੇਣਾ, ਦੋ ਵਕਤ ਦੀ ਰੋਟੀ ਦੇ ਦੇਣਾ। ਤੇ ਸਤਿਗੁਰੂ ਤ੍ਰਿਲੋਚਨ ਮਹਾਰਾਜ ਨੇ ਸਵਾਲ ਪੁੱਛਿਆ ਕਿ ਭਾਈ ਤੇਰਾ ਨਾਮ ਕੀ ਹੈ? ਕਹਿੰਦਾ ਜੀ ਮੇਰਾ ਨਾਮ ਹੈ ਅੰਤਰਯਾਮੀ। ਤੇ ਸਤਿਗੁਰ ਨੇ, ਅਕਾਲ ਪੁਰਖ ਨੇ ਇੱਕ ਕਲਾ ਵਰਤਾਈ ਇੱਕ ਇਨਸਾਨ ਦੇ ਰੂਪ ਵਿੱਚ, ਕਿਉਂਕਿ ਭਗਤਾਂ ਦੀ, ਸੰਤ ਮਹਾਪੁਰਸ਼ਾਂ ਦੀ ਵੀ ਉਸ ਮਾਲਕ ਨੇ ਪ੍ਰੀਖਿਆ ਲਈ। ਕਹਿੰਦਾ ਜੀ ਪੈਸਾ ਮੈਂ ਲੈਣਾ ਕੋਈ ਨਹੀਂ, ਦੋ ਵਕਤ ਦੀ ਰੋਟੀ ਦੇ ਦੇਣਾ, ਥੋੜੀ ਦੇ ਦੋਗੇ ਥੋੜੀ ਖਾ ਲਾਂਗਾ, ਬਹੁਤੀ ਦੇ ਦੋਗੇ ਬਹੁਤੀ ਖਾ ਲਾਂਗਾ, ਪਰ ਮੇਰੀ ਇੱਕ ਸ਼ਰਤ ਹੈ ਕਿ ਤੁਸੀਂ ਨਿੰਦਿਆ ਚੁਗਲੀ ਨਾ ਕਰਨਾ। ਕਹਿੰਦਾ ਕਿ ਜਿੱਥੇ ਨਿੰਦਿਆ ਚੁਗਲੀ ਹੁੰਦੀ ਏ ਉੱਥੇ ਮੈਂ ਰਹਿੰਦਾ ਨਹੀਂ, ਉੱਥੇ ਮੈਂ ਟਿਕਦਾ ਨਹੀਂ।
ਤੇ ਸਤਿਗੁਰੂ ਤਰਲੋਚਨ ਮਹਾਰਾਜ ਜੀ ਕਹਿੰਦੇ ਕਿ ਠੀਕ ਹੈ ਭਾਈ, ਘਰ ਨੂੰ ਚਲੇ ਗਏ। ਘਰ ਜਾ ਕੇ ਆਵਾਜ਼ ਮਾਰੀ ਕਿ ਭਾਗਵਾਨੇ ਦੇਖ, ਕਈ ਦਿਨਾਂ ਤੋਂ ਤੂੰ ਕੰਮ ਵਾਲੇ ਦੀ ਭਾਲ ਵਿੱਚ ਸੀ ਕਿ ਕੋਈ ਚੰਗਾ ਕੰਮ ਕਰਨ ਵਾਲਾ ਮਿਲ ਜਾਵੇ ਤਾਂ ਆਪਾਂ ਕਾਮਾ ਰੱਖਣਾ ਹੈ, ਦੇਖ ਮੈਂ ਅੰਤਰਯਾਮੀ ਨੂੰ ਨਾਲ ਲੈ ਕੇ ਆਇਆ। ਤੇ ਗੁਰੂ ਪਿਆਰਿਓ, ਮਹਾਰਾਜ ਦੱਸਦੇ ਨੇ ਕਿ ਭਾਈ ਇਹਨੇ ਪੈਸਾ ਕੋਈ ਨਹੀਂ ਲੈਣਾ, ਤਨਖਾਹ ਕੋਈ ਨਹੀਂ ਲੈਣੀ। ਕਹਿੰਦਾ ਕਿ ਦੋ ਵਕਤ ਦੀ ਰੋਟੀ ਦੇ ਦਿਓ, ਤੁਸੀਂ ਥੋੜ੍ਹੀ ਦਓਗੇ ਮੈਂ ਥੋੜ੍ਹੀ ਖਾ ਲਾਂਗਾ, ਜ਼ਿਆਦਾ ਦਓਗੇ ਜ਼ਿਆਦਾ ਖਾ ਲਾਂਗਾ, ਪਰ ਇਹਦੀ ਇੱਕ ਸ਼ਰਤ ਹੈ, ਕਹਿੰਦਾ ਕਿ ਨਿੰਦਿਆ ਚੁਗਲੀ ਨਾ ਕਰਨੀ। ਲਓ ਜੀ, ਅੰਤਰਯਾਮੀ ਘਰ ਦੇ ਵਿੱਚ ਆਏ ਹੋਏ ਸੰਤ ਮਹਾਂਪੁਰਸ਼ਾਂ ਦੀ ਸੇਵਾ ਕਰਦਾ ਏ, ਘਰ ਦਾ ਕੰਮ ਵੀ ਕਰਦਾ ਏ, ਤੇ ਘਰ ਦੇ ਵਿੱਚ ਇੱਕ ਵੱਖਰੀ ਰੌਣਕ ਬਣ ਗਈ, ਇੱਕ ਵੱਖਰਾ ਮਾਹੌਲ ਬਣ ਗਿਆ ਘਰ ਦਾ। ਥੋੜ੍ਹੇ ਦਿਨ ਬੀਤੇ ਤੇ ਸਤਿਗੁਰੂ ਤਰਲੋਚਨ ਮਹਾਰਾਜ ਜੀ ਦੇ ਘਰੋਂ ਉਹ ਇਸੇ ਤਰ੍ਹਾਂ ਆਪਣੀ ਗੁਆਂਢਣ ਦੇ ਨਾਲ ਬੈਠੀ ਤੇ ਉਹਨਾਂ ਦੀਆਂ ਜਿਹੜੀਆਂ ਵਿਚਾਰਾਂ ਉਹ ਹੋਣ ਲੱਗ ਪਈਆਂ, ਗੱਲਾਂ ਬਾਤਾਂ ਚੱਲ ਪਈਆਂ। ਗੁਆਂਢਣ ਨੇ ਪੁੱਛਿਆ ਕਿ ਭੈਣੇ, ਇਹ ਜਿਹੜਾ ਤੁਸੀਂ ਕੰਮ ਕਰਨ ਵਾਲਾ ਰੱਖਿਆ ਏ, ਕਿਹੋ ਜਿਹਾ ਸੁਭਾਅ ਏ, ਕੰਮ ਸਹੀ ਵੀ ਕਰਦਾ ਏ? ਤੇ ਮਾਤਾ ਜੀ ਆਖਣ ਲੱਗੇ, ਕਹਿੰਦੇ ਕਿ ਅੰਤਰਯਾਮੀ ਹੈ ਤਾਂ ਬੜਾ ਨੇਕ ਸੁਭਾਅ ਦਾ, ਕੰਮ ਵੀ ਬੜੀ ਲਗਨ ਦੇ ਨਾਲ ਕਰਦਾ ਹੈ, ਕੋਈ ਕਮੀ ਨਹੀਂ ਕੰਮ ਕਰਨੇ ਦੇ ਵਿੱਚ, ਕੋਈ ਦਿੱਕਤ ਨਹੀਂ, ਬੜੇ ਪਿਆਰ ਦੇ ਨਾਲ, ਬੜੇ ਸਤਿਕਾਰ ਦੇ ਨਾਲ ਆਏ ਹੋਏ ਸੰਤ ਮਹਾਂਪੁਰਸ਼ਾਂ ਦੀ ਸੇਵਾ ਕਰਦਾ ਏ। ਪਰ ਕਹਿੰਦੇ ਜਦੋਂ ਖਾਣ ਬਹਿੰਦਾ ਫਿਰ ਖਾਂਦਾ ਬਹੁਤ। ਜਿਸ ਵੇਲੇ ਅੰਤਰਯਾਮੀ ਖਾਣ ਬਹਿੰਦਾ ਏ, ਖਾਂਦਾ ਬਹੁਤ ਹੈ, ਹਟਦਾ ਹੀ ਨਹੀਂ ਖਾਣ। ਕਹਿਣ ਦਾ ਮਤਲਬ ਕੀ ਗੁਰੂ ਪਿਆਰਿਓ, ਕਿ ਅੰਤਰਯਾਮੀ ਦੀ ਨਿੰਦਿਆ ਕਰਤੀ, ਉਹਦੀ ਚੁਗਲੀ ਕਰਤੀ। ਤੇ ਉਧਰ ਅੰਤਰਯਾਮੀ ਨੂੰ ਪਤਾ ਲੱਗ ਗਿਆ ਕਿ ਘਰ ਦੇ ਵਿੱਚ ਮੇਰੀ ਨਿੰਦਿਆ, ਮੇਰੀ ਚੁਗਲੀ ਹੋ ਗਈ ਹੈ। ਤੇ ਉਹ ਜਿਸ ਤਰ੍ਹਾਂ ਉਹਨੇ ਸ਼ਰਤ ਰੱਖੀ ਸੀ ਕਿ ਜਿੱਥੇ ਨਿੰਦਿਆ ਚੁਗਲੀ ਹੁੰਦੀ ਹੈ ਮੈਂ ਉੱਥੇ ਰਹਿੰਦਾ ਨਹੀਂ, ਭਾਈ ਉਹ ਘਰੋਂ ਚਲਾ ਗਿਆ। ਸ਼ਾਮ ਨੂੰ ਤਰਲੋਚਨ ਮਹਾਰਾਜ ਜੀ ਘਰ ਆਉਂਦੇ ਨੇ। ਜਿਸ ਵੇਲੇ ਦੇਖਦੇ ਨੇ ਅੰਤਰਯਾਮੀ ਨਹੀਂ ਦਿਸਿਆ ਤੇ ਘਰ ਵਾਲੇ ਨੂੰ ਪੁੱਛਦੇ ਨੇ ਕਿ ਭਾਈ ਅੰਤਰਯਾਮੀ ਕਿੱਥੇ ਹੈ? ਤੇ ਮਾਤਾ ਨੇ ਹੱਥ ਜੋੜ ਕੇ ਉਹਨਾਂ ਨੂੰ ਦੱਸਿਆ ਕਿ ਦੇਖੋ ਜੀ, ਮੈਂ ਝੂਠ ਬੋਲਣਾ ਨਹੀਂ। ਕਹਿੰਦੇ ਕਿ ਮੇਰੇ ਕੋਲੋਂ ਅੰਤਰਯਾਮੀ ਦੀ ਗੁਆਂਢਣ ਦੇ ਨਾਲ ਚੁਗਲੀ ਹੋ ਗਈ, ਨਿੰਦਿਆ ਹੋ ਗਈ, ਤੇ ਉਹ ਘਰੋਂ ਚਲੇ ਗਏ। ਗੁਰੂ ਪਿਆਰੋ, ਇਹ ਗੱਲ ਸੁਣ ਕੇ ਸਤਿਗੁਰ ਤਰਲੋਚਨ ਮਹਾਰਾਜ ਜੀ ਬੜੇ ਦੁਖੀ ਹੋ ਗਏ, ਬੜੇ ਨਿਰਾਸ਼ ਹੋ ਗਏ। ਘਰ ਦੇ ਵਿੱਚ ਕਲੇਸ਼ ਪੈ ਗਿਆ, 3-4 ਦਿਨ ਕਲੇਸ਼ ਪਿਆ, ਕਿਉਂਕਿ ਅੰਤਰਯਾਮੀ ਦੇ ਆਉਣ ਦੇ ਨਾਲ ਘਰ ਦਾ ਜਿਹੜਾ ਮਾਹੌਲ ਉਹ ਵੱਖਰਾ ਹੀ ਬਣ ਗਿਆ ਸੀ। ਇੱਕ ਸਕੂਨ, ਇੱਕ ਇਬਾਦਤ ਵਾਲੀ ਰੂਹ ਘਰ ਦੇ ਵਿੱਚ ਕੰਮ ਕਰਦੀ ਸੀ, ਤਾਂ ਘਰ ਦਾ ਜਿਹੜਾ ਮਾਹੌਲ ਉਹ ਅਲੱਗ ਹੀ ਹੋ ਗਿਆ ਸੀ। ਜਦੋਂ ਆਪਾਂ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਹਾਂ ਗੁਰੂ ਪਿਆਰਿਓ, ਇਸ ਤਰ੍ਹਾਂ ਹੋ ਜਾਂਦਾ ਕਿ ਮਾਨੋ ਇੱਕ ਕਿਰਤੀ ਬੰਦਾ, ਇੱਕ ਕੰਮ ਕਰਨੇ ਵਾਲਾ ਬੰਦਾ ਧੁੱਪ ਦੇ ਵਿੱਚ ਹੱਡ ਤੋੜਵੀਂ ਮਿਹਨਤ ਕਰਦਾ ਹੈ ਤੇ ਸ਼ਾਮ ਨੂੰ ਜਿਸ ਵਕਤ ਉਹਨੂੰ ਮਿਹਨਤ ਮਿਲਦੀ ਏ, ਉਹ ਮਿਹਨਤ ਆਪਣੀ ਜੇਬ ਦੇ ਵਿੱਚ ਪਾ ਕੇ ਜਿਸ ਵੇਲੇ ਰਸਤੇ ਵਿੱਚ ਤੁਰਿਆ ਜਾਂਦਾ ਹੈ, ਮੰਨ ਲਓ ਉਹਦੀ ਜੇਬ ਕੱਟ ਹੋ ਜਾਵੇ ਤਾਂ ਕਿੰਨਾ ਦੁੱਖ ਲੱਗਦਾ ਹੈ ਜਿਹਨੇ ਕੜੀ ਧੁੱਪ ਦੇ ਵਿੱਚ ਮਿਹਨਤ ਕੀਤੀ ਹੋਵੇ। ਫਿਰ ਗੁਰੂ ਪਿਆਰਿਓ, ਇਸੇ ਤਰ੍ਹਾਂ ਉਸ ਇਨਸਾਨ ਦੀ ਵੀ ਜਿਹੜੀ ਗੁਰੂ ਘਰ ਦੇ ਵਿੱਚ ਆ ਕੇ ਕੀਤੀ ਤਪੱਸਿਆ, ਭਜਨ ਬੰਦਗੀ, ਸੇਵਾ ਸਿਮਰਨ ਕੀਤੀ ਹੁੰਦੀ ਏ, ਜਦੋਂ ਕਿਸੇ ਕੋਲ ਬੈਠ ਕੇ ਆਪਾਂ ਕਿਸੇ ਦੀ ਨਿੰਦਿਆ ਜਾਂ ਚੁਗਲੀ ਕਰ ਦਿੰਦੇ ਆ, ਉਹ ਸਾਰਾ ਹੀ ਜਿਹੜਾ ਸਾਡਾ ਨਾਮ ਜਪ ਤਪ ਸਾਡਾ ਸਾਰਾ ਗਲ ਜਾਂਦਾ। ਤੇ ਕੁਝ ਦਿਨ ਬੀਤੇ, ਸਤਿਗੁਰ ਤਰਲੋਚਨ ਮਹਾਰਾਜ ਜੀ ਇਸੇ ਤਰ੍ਹਾਂ ਬੰਦਗੀ ਦੇ ਵਿੱਚ ਬੈਠੇ ਨੇ ਤੇ ਅੰਤਰਾਤਮੇ ਚੋਂ ਆਵਾਜ਼ ਆਈ, ਕਹਿੰਦੇ ਕਿ ਭਗਤ ਜੀ ਤੁਸੀਂ ਨਿਰਾਸ਼ ਨਾ ਹੋਵੋ, ਮੈਂ ਕਿਤੇ ਨਹੀਂ ਗਿਆ, ਮੈਂ ਇੱਥੇ ਹੀ ਹਾਂ, ਤੁਹਾਡੇ ਅੰਗ ਸੰਗ ਹੀ ਹਾਂ। ਕਹਿੰਦੇ ਕਿ ਸਾਧੂਆਂ ਦੀ, ਸੰਗਤਾਂ ਦੀ ਸੇਵਾ ਕਰਕੇ ਮੈਨੂੰ ਬੜਾ ਆਨੰਦ ਮਿਲਦਾ ਹੈ, ਪਰ ਮੈਂ ਤੁਹਾਨੂੰ ਇੱਕ ਬੇਨਤੀ ਕੀਤੀ ਸੀ ਕਿ ਘਰ ਦੇ ਵਿੱਚ ਨਿੰਦਿਆ ਚੁਗਲੀ ਨਾ ਕਰਨਾ, ਜਿੱਥੇ ਨਿੰਦਿਆ ਚੁਗਲੀ ਹੁੰਦੀ ਮੈਂ ਉੱਥੇ ਰਹਿੰਦਾ ਨਹੀਂ। ਘਰ ਦੇ ਵਿੱਚ ਨਿੰਦਿਆ ਚੁਗਲੀ ਹੋਈ ਤੇ ਮਜਬੂਰਨ ਜਿਹੜਾ ਮੈਨੂੰ ਜਾਣਾ ਪਿਆ। ਜਿਸ ਵੇਲੇ ਇਹ ਸਤਿਗੁਰਾਂ ਨੇ ਆਵਾਜ਼ ਸੁਣੀ ਤੇ ਅੱਖਾਂ ਦੇ ਵਿੱਚ ਜਾਰੋ ਜਾਰ ਜਿਹੜੇ ਅੱਥਰੂ ਆ ਗਏ ਤੇ ਆਵਾਜ਼ ਮਾਰੀ ਆਪਣੇ ਘਰੋਂ, ਕਹਿੰਦੇ ਕਿ ਭਗਵਾਨੇ, ਸਤਿਗੁਰੂ ਪਰਮਾਤਮਾ ਆਪ ਸਾਡੇ ਘਰ ਦੇ ਵਿੱਚ ਆ ਕੇ ਸੇਵਾ ਕਰਦਾ ਰਿਹਾ ਤੇ ਅਸੀਂ ਉਹਨਾਂ ਨੂੰ ਪਛਾਣ ਨਹੀਂ ਸਕੇ, ਸਾਤੋਂ ਪਛਾਣ ਨਹੀਂ ਹੋਏ। ਬੜੇ ਕਿਉਂਕਿ ਘਰ ਦੇ ਵਿੱਚ ਜਿੰਨਾ ਤਪ ਸੀ, ਜਪ ਸੀ, ਸੇਵਾ ਸੀ, ਉਹ ਸਭ ਕੁਝ ਆਪਣੇ ਨਾਲ ਹੀ ਲੈ ਗਏ। ਜਿਸ ਵੇਲੇ ਨਿੰਦਿਆ ਚੁਗਲੀ ਇੰਨੀ ਕਿਸੇ ਦੀ ਵੀ ਮਾੜੀ ਕਰਨੀ, ਕਿਉਂਕਿ ਸਤਿਗੁਰ ਕਬੀਰ ਮਹਾਰਾਜ ਜੀ ਆਖਦੇ ਹਨ ਕਿ ਜਿਹੜਾ ਬੰਦਾ ਨਿੰਦਿਆ ਚੁਗਲੀ ਕਰਦੇ, ਮੈਂ ਤੇ ਆਪਣੇ ਮਾਂ-ਬਾਪ ਨਾਲੋਂ ਵੀ ਵੱਧ ਸਤਿਕਾਰ ਜਿਹੜਾ ਉਸ ਬੰਦੇ ਨੂੰ ਦਿੰਦਾ ਹਾਂ। ਉਹ ਸਤਿਕਾਰ ਦੀ ਗੱਲ ਕਰਦੇ ਕਿ ਜਿਹੜਾ ਬੰਦਾ ਨਿੰਦਿਆ ਚੁਗਲੀ ਕਰਦਾ ਏ, ਮੈਂ ਆਪਣੇ ਮਾਂ-ਬਾਪ ਨਾਲੋਂ ਵੀ ਵੱਧ ਸਤਿਕਾਰ ਦਿੰਦਾ ਹਾਂ ਉਹਨੂੰ। ਔਰ ਇੱਕ ਹੋਰ ਸੰਤ ਮਹਾਂਪੁਰਸ਼ ਨੇ, ਉਹ ਤਾਂ ਇੱਥੋਂ ਤੱਕ ਕਹਿੰਦੇ ਨੇ ਕਿ ਮੈਂ ਤਾਂ 2 ਗੁਣਾ ਵੱਧ ਮਾਂ-ਬਾਪ ਨਾਲੋਂ ਉਹਨੂੰ ਸਤਿਕਾਰ ਦਿੰਦਾ। ਕਿਉਂ ਸਤਿਕਾਰ ਦਿੰਦਾ ਏ? ਕਹਿੰਦੇ ਕਿ ਮਾਂ-ਬਾਪ ਨੇ ਛੋਟੇ ਹੁੰਦਿਆਂ ਸਾਡਾ ਮਲ ਮੂਤਰ ਆਪਣੇ ਹੱਥਾਂ ਦੇ ਨਾਲ ਸਾਫ਼ ਕੀਤਾ ਹੈ, ਪਰ ਜਿਹੜਾ ਬੰਦਾ ਕਿਸੇ ਦੀ ਨਿੰਦਿਆ ਕਰਦਾ ਹੈ, ਕਿਸੇ ਦੀ ਚੁਗਲੀ ਕਰਦਾ ਹੈ, ਉਹ ਤੇ ਸਾਡਾ ਗੰਦ ਆਪਣੀ ਜੀਭ ਦੇ ਨਾਲ ਸਾਫ਼ ਕਰਦਾ ਹੈ।
ਗੁਰੂ ਪਿਆਰੋ, ਐਡੀ ਵੱਡੀ ਉਦਾਹਰਨ ਦਿੱਤੀ, ਕਿਉਂਕਿ ਇੱਕ ਬਾਦਸ਼ਾਹ ਹੋਏ ਬਹਾਦਰ ਸ਼ਾਹ, ਭਾਰਤ ਦੇ ਆਖਰੀ ਮੁਗਲ ਬਾਦਸ਼ਾਹ ਸੀ। ਉਹ ਆਪਣੀ ਇੱਕ ਨਜ਼ਮ ਦੇ ਵਿੱਚ ਲਿਖਦੇ ਨੇ, ਕਹਿੰਦੇ ਕਿ जब तक ना थी अपने गुनाहों की खबर, जब तक ना थी अपने गुनाहों की खबर, देखते थे दुनिया के ऐबो हुनर, जब पड़ी अपने गुनाहों पे निगाह, तो दुनिया में कोई बुरा ना रहा। ਕਹਿੰਦੇ ਜਦੋਂ ਤੱਕ ਤਾਂ ਅਸੀਂ ਦੁਨੀਆ ਦੇ ਐਬ ਦੇਖਦੇ ਸੀ ਤਾਂ ਸਾਨੂੰ ਸਾਡੇ ਐਬ ਦਿਸਦੇ ਨਹੀਂ ਸੀ। ਜਦੋਂ ਆਪਣੇ ਐਬਾਂ ਤੇ ਨਜ਼ਰ ਪਈ ਤਾਂ ਦੁਨੀਆ ਦੇ ਵਿੱਚ ਕੋਈ ਬੁਰਾ ਰਿਹਾ ਹੀ ਨਹੀਂ। ਕਿਉਂਕਿ ਧੰਨ ਧੰਨ ਸਤਿਗੁਰੂ ਬਾਬਾ ਫਰੀਦ ਜੀ ਵੀ ਆਖਦੇ ਨੇ ਕਿ ਫਰੀਦਾ ਜੇ ਤੂੰ ਅਕਲ ਲਤੀਫ ਹੈ ਤਾਂ ਕਾਲੇ ਲਿਖ ਨਾ ਲੇਖ, ਆਪਨੜੇ ਗਿਰਬਾਨ ਮੇਂ ਸਿਰ ਨੀਵਾਂ ਕਰ ਵੇਖ। ਉਹ ਆਖਦੇ ਨੇ ਕਿ ਭਾਈ, ਜੇ ਤੂੰ ਇੰਨੀ ਅਕਲ ਵਾਲਾ ਏ, ਜੇ ਤੂੰ ਇੰਨਾ ਗੁਣੀ ਗਿਆਨੀ ਏ, ਇੰਨਾ ਸਿਆਣਾ, ਫਿਰ ਆਪਣੇ ਗਿਰਬਾਨ ਦੇ ਵਿੱਚ ਵੀ ਝਾਤ ਮਾਰ ਕੇ ਦੇਖ ਕਿ ਤੇਰੇ ਅੰਦਰ ਕੀ ਹੈ, ਤੂੰ ਕੀ ਹੈ। ਅੱਜ ਕੱਲ੍ਹ ਦਾ ਤੇ ਸਮਾਂ ਇਸ ਤਰ੍ਹਾਂ ਦਾ ਏ ਕਿ ਹਰ ਇੱਕ ਇਨਸਾਨ ਦੂਸਰੇ ਬਾਰੇ ਤਾਂ ਬਹੁਤ ਕੁਝ ਜਾਣਦਾ ਹੈ ਕਿ ਉਹਦੀ ਜ਼ਿੰਦਗੀ ਕਿੱਦਾਂ ਦੀ ਹੈ, ਉਹ ਕੀ ਕਰਦਾ ਹੈ, ਪਰ ਆਪਣੇ ਬਾਰੇ ਕੁਝ ਵੀ ਨਹੀਂ ਪਤਾ। ਸੋ ਇਸ ਕਰਕੇ ਗੁਰੂ ਪਿਆਰਿਓ, ਆਪਾਂ ਕੋਸ਼ਿਸ਼ ਕਰੀਏ, ਜੇ ਗੁਰੂ ਚਰਨਾਂ ਵਿੱਚ ਜੁੜੇ ਹਾਂ ਤਾਂ ਪ੍ਰਣ ਕਰੀਏ ਕਿ ਸਤਿਗੁਰ ਦੇ ਨਾਮ ਤੋਂ, ਸਤਿਗੁਰਾਂ ਤੋਂ ਇਹ ਓਟ ਆਸਰਾ ਲਈਏ ਕਿ ਸੱਚੇ ਪਾਤਸ਼ਾਹ, ਸਾਤੋਂ ਕਦੇ ਕਿਸੇ ਦੀ ਵੀ ਨਿੰਦਿਆ ਜਾਂ ਚੁਗਲੀ ਨਾ ਕਰ।